24 ਪੰਜਾਬ న్యూਸ ਚੈਨਲ ਦੇਖਦੇ ਦਰਸ਼ਕਾਂ ਨੂੰ ਫਿਰពី ਸਸ਼ੀ ਕਾਲ ਸਾਢੇ 39 ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜੁੜ ਕਰੋ। ਧੰਨਵਾਦ ਸਰਟੀ ਆਨ ਵਲਗ ਨਵਗਾ ਤੇ ਤਾਜ਼ੇ ਖਬਰਾਂ ਤੋੜ ਤੱਕ ਪਹੁੰਚ ਰਹੇ। ਬੀਤੀ ਦੇਰ ਸ਼ਾਮ ਵਾਪਰਾ ਸੜਕੀ ਹਾਸਾ ਐਕਸੀਡੈਂਟ ਦੌਰਾਨ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਹੋਈ ਮੌਤ। ਦੱਸ ਦੇ ਕਿ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਖਰੂਸ ਸਾਹਿਬ ਤੇ ਦੋ ਨੌਜਵਾਨਾਂ ਦੀ ਤਰਨਤਾਰਨ ਤੋਂ ਘਰ ਵਾਪਸ ਪਰਤਿਆਂ ਪਿੰਡ ਕਾਂਗ ਨਜ਼ਦੀਕ ਐਕਸੀਡੈਂਟ ਦੌਰਾਨ ਮੌਕੇ ਤੇ ਹੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਦੀ ਪਹਿਚਾਨ ਆਕਾਸ਼ਦੀਪ ਸਿੰਘ ਪੁੱਤਰ ਹਰਦੀਪ ਸਿੰਘ ਉਮਰ 23 ਸਾਲ ਅਤੇ ਦੂਸਰਾ ਗੁਰਜਨ ਸਿੰਘ ਜੰਟਾ ਉਮਰ 25 ਸਾਲ ਪੁੱਤਰ ਟੈਲ ਸਿੰਘ ਵਾਸੀ ਖਡੂਰ ਸਾਹਿਬ ਵਜੋਂ ਹੋਈ ਹੈ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੋਵੇਂ ਨੌਜਵਾਨ ਤਰਨਤਾਰਨ ਕਿਸੇ ਕੰਮ ਲਈ ਗਏ ਹੋਏ ਸੀ ਜਦ ਵਾਪਸ ਘਰ ਪਰਤੇ ਸੀ ਕਿ ਪਿੰਡ ਕਾਂਗਰ ਨਜ਼ਦੀਕ ਪੁੱਜੇ ਤਾਂ ਟਰੈਕਟਰ ਜਿਸ ਦੇ ਪਿੱਛੇ ਸਪਰੇਅ ਵਾਲੀ ਮਸ਼ੀਨ ਲੱਗੀ ਹੋਈ ਸੀ ਉਸ ਨਾਲ ਮੋਟਰਸਾਈਕਲ ਦਾ ਪਿਆਨਕ ਐਕਸੀਡੈਂਟ ਹੋਣ ਕਾਰਨ ਦੋਵੇਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਅਤੇ ਟਰੈਕਟਰ ਚਾਲਕ ਮੌਕੇ ਤੇ ਹੀ ਫਰਾਰ ਹੋਇਆ ਗਿਆ ਹੈ। ਪਰਿਵਾਰਕ ਮੈਂਬਰਾਂ ਵੱਲੋਂ ਟਰੈਕਟਰ ਚਾਲਕ ਨੂੰ ਕਾਬੂ ਕਰਨ ਦੇ ਇਨਸਾਫ ਦੀ ਮੰਗ ਕੀਤੀ ਹੈ। ਚੌਂਕੀ ਕੰਤੀ ਪੁਲਿਸ ਵੱਲੋਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਤੁਰੰਤ ਅੰਦੇ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ ਜਿੱਥੇ ਕਿ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖੋ ਕਿ ਇਹ ਪੂਰਾ ਮਾਮਲਾ ਨਿਊਜ਼ ਟੈਕਸ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ। ਆਣ ਲੈਣਗੇ ਇਸ ਫੀਰਪੜ ਮੁਰਸਲਾਂ ਦਾ ਕੰਮ ਕਰਦੇ ਸੀ ਉਧਰ ਵਾਸੀ ਆਉਂਦਿਆਂ ਜਦੋਂ ਤੰਗ ਨੰਗੇ ਕੰਗਾਂ ਦੇ ਰਾਹ ਦੇ ਵਿੱਚ ਵੱਜੀ ਉੱਥੇ ਟਰੈਕਟਰ ਦੇ ਵਿੱਚ ਮੌਕੇ ਤੇ ਮੌਤ ਹੋ ਗਈ ਟਰੈਕਟਰ ਵਾਲਾ ਭੱਜ ਗਿਆ ਤੇ ਹੋਈ ਕਿੰਨੇ ਜਾਣੇ ਸੀ ਦੋ ਜਾਣੇ ਸੀ ਤੁਹਾਡੇ ਪੁੱਤਰ ਦਾ ਕੀ ਨਾਮ ਸੀ ਕਾਛਦੀਪ ਸਿੰਘ ਦੂਜੇ ਮੁੰਡੇ ਦਾ ਗਜੰਟ ਸਿੰਘ ਜੀ ਤੁਹਾਡੇ ਪੁੱਤਰ ਦੀ ਕਿੰਨੀ ਉਮਰ ਸੀ 23 ਸਾਲ ਸੀ ਵਰਜੀ ਕੀ ਤੇ ਚਾਲਕ ਨੂੰ ਕੋਸਣੇ ਗ੍ਰਿਫਤਾਰ ਕਰ ਲਿਆ ਕਿ ਨਹੀਂ ਨਹੀਂ ਜੀ ਉਹਦੇ ਉਦੋਂ ਵੀ ਭੱਜ ਗਿਆ ਫਰਾਰ ਹੋ ਗਿਆ ਉਦੋਂ ਹੀ ਅੱਛੇ ਲਾਂਦੇ ਕੀ ਮੰਗ ਕਰਦੇ ਜੋ ਪ੍ਰੋਫੈਸ਼ਨਰ ਕੋਈ 50 ਰੁਪਏ ਮੰਗ ਕਰਦੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਇਨਸਾਫ ਮਿਲੇ ਸਾਨੂੰ ਤੁੰਦਰ ਸਿੰਘ ਜੀ ਤੁੰਦਰ ਕੀ ਗੱਲ ਪਾ ਦਿਓ ਜਿਹੜੀ ਰਾਤੀ ਐਕਸੀਡੈਂਟ ਆ ਦੋ ਨੌਜਵਾਨਾਂ ਦੀ ਗੱਲ ਬਾਤ ਜੋ ਭਰਾ ਹੀ ਆਪਣਾ ਤੇ ਉਹ ਗਏ ਸੀ ਕਰਨਤਾਲ ਸਾਹਿਬ ਕੱਪੜੇ-ਕੱਪੜੇ ਲੈਣ ਗਏ ਸੀ ਤੇ ਆਉਂਦੇ ਆ ਰਸਤੇ ਵਿੱਚ ਐਕਸੀਡੈਂਟ ਹੋਇਆ ਉਹਨਾਂ ਦਾ ਤੇ ਜਿਹੜਾ ਚਾਲਕ ਸੀ ਉਹ ਮਾਰ ਕੇ ਫਰਾਰ ਹੋ ਗਿਆ ਮੌਕੇ ਤੋਂ ਤੇ ਇਨਸਾਫ ਚਾਹੀਦਾ ਬਸ ਕੱਲਾ ਕੱਲਾ ਵਿਚਾਰਾ ਹੈਗਾ ਸੀ ਨਾਲ ਉਹ ਭਰਾ ਉਹਦਾ ਤੇ ਕਮਾਈ ਦਾ ਸਾਧਨ ਵਿਚਾਰਾ ਉਹ ਕਰਦਾ ਸਾਰਾ ਕੋਈ ਕਾਹਦੇ ਤੇ ਹੀ ਇਹ ਮੁਰਸਲ ਤੇ ਹੀ ਕਾਹਦੇ ਨਾਲ ਐਕਸੀਡੈਂਟ ਆ ਮੁਰਸਲ ਉਹ ਮਸ਼ੀਨ ਜਿਹੜੀ ਕਣਕਾਂ-ਕਣਕਾਂ ਨੂੰ ਦਿੰਦੀ ਨਹੀਂ ਸਪਰੇਅ ਸਪੁਰ ਕਰਦੀ ਉਹਦਾ ਨਾਮ ਆਏ ਵੀਰ ਦਾ ਨਾਮ ਕੀ ਵੀਰ ਦਾ ਐਜੰਟਾ ਸੀ ਜੀ ਤੇ ਵਿਆਹ ਹੈ ਹਾਂਜੀ ਵਿਆਹ ਹੈ ਜੀ ਕੀ ਮੰਗ ਕਰਦੇ ਹੋ ਮੰਗੇ ਹੋਏ ਆਂ ਪ੍ਰਸ਼ਾਸਨ ਤੋਂ ਅਗੇ ਬਸ ਇਨਸਾਫ ਚਾਹੀਦਾ ਵਿਚਾਰੇ ਨੂੰ ਕੋ ਕਿ ਉਹ ਕਮਾਈ ਦਾ ਸਾਧਨ ਵਿਚਾਰਾ ਉਹ ਹੀ ਇਹਦੇ ਵਿਚਾਰੇ ਘਰੇ ਉਦਾਂ ਹੀ ਮੇਰੇ ਨੂੰ ਵੇਲੇ ਕੀ ਕੰਮ ਕਰਦਾ ਸੀ ਵੀਰ ਕੰਮ ਚੀਰੇ ਮਸ਼ੀਨ ਚਲਾਉਂਦਾ ਸੀ ਜੀ ਥੋੜੇ ਦਿਨ ਹੋਇਆ ਆਇਆ ਜੀ ਅਮਤੋਂ ਕੰਪਨੀ ਚ ਕਿਤੇ